ਇਸ ਵਕਤ ਦੋਸਤੋ ਅਦਲੀਵਾਲ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਰਾਤ ਜੋ ਹਨੇਰੀ ਤੂਫਾਨ ਆਇਆ, ਇੱਕ ਕੁਦਰਤੀ ਆਫਤ ਦੇ ਨਾਲ ਇੱਕ ਵੱਡਾ ਨੁਕਸਾਨ ਹੋਇਆ। ਵੱਡਾ ਨੁਕਸਾਨ ਇਹ ਹੋਇਆ, ਕਰੀਬ ਕਰੀਬ ਤੀਹ ਦੇ ਕਰੀਬ ਡੰਗਰ ਜੋ ਸੜ ਗਏ ਅਤੇ ਪੱਚੀ ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਆ ਅਤੇ ਕਈ ਲੋਕਾਂ ਦੇ ਇੱਥੇ ਘਰ ਵੀ ਜਲ ਕੇ ਰਾਖ ਹੋ ਚੁੱਕੇ। ਤਸਵੀਰਾਂ ਦੇਖੋ, ਇਹ ਜੋ ਡੰਗਰਾਂ ਦਾ ਆਲਣਾ ਸੀਗਾ ਉੱਥੇ ਅੱਗ ਲੱਗੀ ਅਤੇ ਇਹ ਕੁਦਰਤੀ ਆਫਤ ਦੇ ਨਾਲ ਕਈ ਡੰਗਰ ਮਰ ਚੁੱਕੇ ਅਤੇ ਕਈ ਜ਼ਖਮੀ ਹਾਲਾਤ ਦੇ ਵਿੱਚ ਨੇ। ਕਈਆਂ ਦੀਆਂ ਅੱਖਾਂ ਤੱਕ ਸੜ ਚੁੱਕੀਆਂ ਨੇ, ਕਈ ਵੇਖ ਨਹੀਂ ਸਕਦੇ। ਸੋ ਪੂਰੀ ਗੱਲਬਾਤ ਕਰਦੇ ਹਾਂ, ਜੋ ਇੱਥੇ ਰੱਖ ਰਖਾਵ ਕਰਦੇ ਸੀਗੇ, ਸਾਰਾ ਸੰਭਾਲ ਕਰਦੇ ਸੀ, ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਸ਼ਮੀਰ ਅਹਿਮਦ ਸਰ।
ਭਾਜੀ, ਕੀ ਗੱਲਬਾਤ ਹੋਈ, ਕਿਸ ਤਰੀਕੇ ਜਿਹੜੀ ਘਟਨਾ ਵਾਪਰੀ ਹੈ?
ਸਰ, ਗੱਲਬਾਤ ਤੇ ਸਾਢੇ ਨੌ ਵਜੇ ਦਾ ਟਾਈਮ ਸੀ ਰਾਤ, ਤੇ ਸਰ ਰਾਤ ਜਿਸ ਟਾਈਮ ਦੇ ਵਿੱਚ ਹਵਾ ਚੱਲੀ ਨਾ, ਹਨੇਰੀ, ਬਹੁਤ ਜ਼ਿਆਦਾ ਹਨੇਰਾ ਆ ਗਿਆ ਸੀ, ਝੱਖੜ, ਉਸ ਝੱਖੜ ਹਨੇਰ ਦੇ ਵਿੱਚ ਪਤਾ ਕੋਈ ਨਹੀਂ ਲੱਗਾ। ਇਸ ਸਾਈਡ ਤੋਂ ਸਰ ਗੱਲ ਅੱਗ ਆਈ ਤੇ ਅੱਗ ਉੱਤੇ ਸਾਰੇ ਚਾਰ ਚਫੇਰੇ ਘੁੰਮ ਗਈ ਹੈ। ਜਦੋਂ ਅੱਗ ਘੁੰਮ ਗਈ ਸਰ, ਇਹਨਾਂ ਨੂੰ ਆਪਣੀ ਜਾਨ ਦਾ ਪੈ ਗਿਆ, ਆਪਣੀ ਜਾਨ ਬਚਾਉਣਾ ਬੜੀ ਮੁਸ਼ਕਲ ਹੋ ਗਈ। ਇੱਕ ਬੰਦਾ ਤੁਹਾਨੂੰ ਪਹਿਲਾਂ ਵੀ ਮੈਂ ਦਿਖਾਇਆ ਸਰ, ਉਹ ਉਹ ਲੂਸਿਆ ਪਿਆ ਵਾ, ਉਹਨੇ ਛਾਲ ਮਾਰ ਕੇ ਵਿੱਚ ਨਿਕਾਸੂ ਦੇ ਆਪਣੀ ਜਾਨ ਬਚਾਈ ਆ।
ਕਿੰਨੇ ਕੁ ਡੰਗਰ ਜ਼ਖਮੀ ਨੇ ਤੇ ਕਿੰਨਿਆਂ ਦੀ ਮੌਤ ਹੋ ਗਈ ਹੈ?
ਸਰ, ਤੀਹ ਡੰਗਰਾਂ ਦੀ ਮੌਤ ਹੋ ਗਈ ਆ, ਤੋ ਬਾਕੀ ਡੇਢ ਸੌ ਡੰਗਰ, ਡੇਢ ਸੌ ਵਿੱਚੋਂ ਤੀਹ ਚਾਲੀ ਡੰਗਰ ਜੋ ਗ- ਗੰਭੀਰ ਜਿਹੜੇ ਜ਼ਖਮੀ ਹਨ, ਜਿਹੜੇ ਸੀਰੀਅਸ ਬਹੁਤ ਜ਼ਿਆਦਾ।
ਇਸ ਤੋਂ ਇਲਾਵਾ ਹੋਰ ਕੀ ਕੀ ਜਿਹੜਾ ਹੈ ਸੜ ਕੇ ਤਬਾਹ?
ਇਸ ਤੋਂ ਇਲਾਵਾ ਸਰ, ਮੈਂ ਪਹਿਲਾਂ ਵੀ ਇਹ ਲਿਖਾ ਚੁੱਕਾ ਹਾਂ ਸਰ, ਜਿਹੜੇ ਗਹਿਣੇ ਗੱਟੇ ਕੁੜੀਆਂ ਦੇ ਹੈਗੇ ਸਾਡੇ ਹੁੰਦੇ ਆ, ਉਹ ਹੈਗੇ ਇਸ ਘਰ ਤੋਂ ਪਰਲੇ ਨੇ ਮ- ਘਰ ਅਜੇ ਹੁਣੇ ਵਿਆਹ ਹੋਇਆ, ਤਿੰਨ ਚਾਰ ਦਿਨ ਹੋਏ, ਸਾਰੇ ਪਿੰਡ ਦੀ ਜਾਂ ਪਤਾ ਹੈ ਸਾਰਿਆਂ ਨੂੰ, ਤੇ ਉਹਦੇ ਵੀ ਗਹਿਣੇ ਸੜ ਗਏ ਨੇ। ਔਰ ਇਹ ਤੋਂ ਪਰਲੀ ਸਾਈਡ ਤੇ ਕਰੀਮ ਹੁਸੈਨ ਹੈ, ਉਹਦੀ ਲੜਕੀਆਂ ਹੀ ਸਿਰਫ ਹੈਗੀਆਂ, ਲੜਕਾ ਉਹਦਾ ਇੱਕ ਵ- ਹੈਗਾ ਤੇ ਲੜਕੀਆਂ ਉਹ ਵੀ ਛੋਟਾ ਜਿਹਾ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ?
ਪੰਜ ਘਰ ਹੈ ਸਰ, ਪੰਜਾਂ ਘਰਾਂ ਦੇ ਵਿੱਚ ਸਾਰਿਆ ਕੋਈ ਸੂਈ ਨਹੀਂ, ਸੂਈ ਜੋਗਾ ਕੱਪੜੇ ਕੁੱਪੜੇ ਵੀ ਸਾਰੇ ਸੜ ਗਏ ਵਿੱਚ, ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇੱਕ ਜਾਨੀ ਨੁਕਸਾਨ ਤੋਂ ਰੱਬ ਨੇ ਬਚਾ ਲਿਆ, ਬਾਕੀ ਮਾਲ ਡੰਗਰ ਸਾਡੀ ਰੋਜੀ ਜੋ ਰੋਟੀ ਇਹੋ ਹੀ ਆ ਸ਼ੁਰੂਆਤ ਤੋਂ। ਸਰ, ਤੁਸੀਂ ਵੀ ਜਾਣਦੇ, ਸਾਰੇ ਪਿੰਡ ਵਾਲੇ, ਸਾਰੇ ਆਪਣੇ ਸ- ਸਿੱਖ ਭਰਾ ਜਾਣਦੇ ਵੀ ਸਾਡੀ ਰੋਜੀ ਰੋਟੀ ਇਹ। ਅੱਜ ਤੋਂ ਇਹਨਾਂ ਪੰਜਾਂ ਭਰਾ ਪ- ਘਰਾਂ ਦੀ ਰੋਜੀ ਰੋਟੀ ਬੰਦ ਹੋ ਗਈ ਆ। ਦੇਣ ਵਾਲਾ ਤੇ ਰੱਬ ਹੀ ਆ, ਪਰ ਅੱਜ ਤੋਂ ਬੰਦ ਹੈ ਇਹਨਾਂ ਦੀ, ਅੱਗੇ ਰੱਬ ਸ਼ੁਰੂਆਤ ਕਰਾਉਣ।
ਲੰਬੇ ਸਮੇਂ, ਕਈ ਸਾਲ ਇਹਨਾਂ ਡੰਗਰਾਂ ਨੂੰ ਪਿਆਰ ਦਿੱਤਾ ਹੋਊਗਾ, ਅੱਜ ਮੈਨੂੰ ਲੱਗਦਾ ਹਾਲਾਤ ਵੇਖਣੇ ਹੋ।
ਬਿਲਕੁਲ ਜੀ, ਬਿਲਕੁਲ। ਅੱਜ ਸਰ ਇਹ ਜਿੱਦਾਂ ਬੱਚਿਆਂ ਤੇ ਜਿੱਦਾਂ ਬੱਚੇ ਪਾਲਣੇ ਆਪਣੇ, ਇਦਾਂ ਡੰਗਰ ਸਾਡੇ ਪਾਲੇ ਆ, ਤੇ ਅੱਜ ਸਰ ਜਿਹੜੇ ਮਰ ਗਏ ਉਹ ਤੇ ਮਰ ਗਏ ਆ, ਜਿਹੜੇ ਸਰ ਜ਼ਖਮੀ, ਜਿਹੜੇ ਸੀਰੀਅਸ, ਉਹਨਾਂ ਨੂੰ ਦੇਖਣਾ ਬਹੁਤ ਔਖਾ ਇਹਨਾਂ ਦੇ ਵਾਸਤੇ। ਜਦੋਂ ਇਹਨਾਂ ਨੂੰ ਇਹ ਅ- ਅੱਖਾਂ ਦੇ ਸਾਹਮਣੇ ਦਿਖਦੇ ਆ ਸਾਨੂੰ, ਇਹ ਉਸ ਤੇ ਸਾ- ਸਾਡੇ ਆਪਣੇ ਸਰੀਰ ਦੇ ਵਿੱਚ ਵ- ਵਾੜ ਪੈਂਦੀ ਹੈ। ਤੇ ਗੱਲ ਇਹ ਹੈ ਵੀ ਸਰ ਅਸੀਂ ਵੀ ਇਹੋ ਹੀ ਰਿਕੁਐਸਟ ਕਰਦੇ ਹਾਂ, ਸਾਡੀ ਉੱਤੇ ਤੱਕ ਗੱਲ ਪਹੁੰਚਾਈ ਜਾਵੇ।
ਸਿਹਤ ਵਿਭਾਗ ਦੀਆਂ ਟੀਮਾਂ ਵੀ ਆਈਆਂ, ਵੈਟਰਨਰੀ ਡਾਕਟਰ ਆਏ ਨੇ, ਕੀ ਗੱਲਬਾਤ ਹੋਈ ਹੈ ਜਾਂ ਕਿਸ ਤਰੀਕੇ ਦੱਸਿਆ ਗਿਆ ਕਿ ਕਿੱਦਾਂ ਰਿਕਵਰੀ ਹੋ ਸਕਦੀ ਹੈ?
ਹਾਂਜੀ, ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਤੇ ਆਏ ਸੀ ਔਰ ਸਰਪੰਚ ਸਾਹਿਬ ਨੇ, ਡਾਕਟਰ ਸਾਹਿਬ ਡਾਕਟਰ ਸਾਹਿਬ ਦੋਨੋਂ ਦੋਨੋਂ ਨੇ ਬਹੁਤ ਟੀਮਾਂ ਨੇ ਬਹੁਤ ਜ਼ੋਰ ਲਗਾਇਆ ਹੈ ਕਿ ਦਵਾਈ ਮੈਡੀਸ ਜੋ ਵੀ ਚੱਲਦਾ ਉਹ ਚਲਾ ਦਿੱਤਾ ਉਹਨਾਂ ਨੇ, ਬਹੁਤ ਜ਼ਿਆਦਾ ਕੀਤਾ। ਪਰ ਕ- ਕਰਨਾ ਕੀ ਹੈ ਸਰ, ਇਹਨਾਂ ਦੀ ਚਮੜੀ ਸਾਰੀ ਸੜ ਗਈ ਹੈ ਤੇ ਆਪਣਾ ਨਾ ਦਵਾਈ ਨਾ ਟਰੀਟਮੈਂਟ ਉਹ ਪੂਰਾ ਹੁੰਦਾ ਵਾ।
ਤੇ ਬਾਕੀ ਇਹ ਤੇ ਬਹੁਤ ਕਰ ਰਹੇ ਆ। ਆਪਣੇ ਡਾਕਟਰ ਸਾਹਿਬ ਦੇ ਬਹੁਤ ਧੰਨਵਾਦ ਆ ਅਸੀਂ, ਜਿਹਨਾਂ ਉਹਨਾਂ ਨੇ ਸਾਡੇ ਨਾਲ ਕੀਤਾ ਵਾ, ਔਰ ਸਰਪੰਚ ਸਾਹਿਬ ਸਾਡੇ ਪਿੰਡ ਦੇ ਜਿਹੜੇ ਸਭ ਤੋਂ ਜ਼ਿਆਦਾ ਵੱਧ ਕੇ ਉਹ ਕਰਨ ਦੇ ਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮਦਦ ਦੀ ਅਪੀਲ ਗੁਹਾਰ ਲਾਉਣਾ ਚਾਹੁੰਦੇ ਹੋ?
ਸਰਕਾਰ ਨੂੰ ਸਾਡੀ ਇਹੋ ਹੀ ਅਪੀਲ ਹੈ, ਸਾਡੀ ਰਿਕੁਐਸਟ ਹੈ ਉਹਨਾਂ ਦੇ ਅਗਾੜੀ ਵੀ ਸਾਡੀ ਅੱਜ ਤੋਂ ਰੋਜੀ ਰੋਟੀ ਬੰਦ ਆ, ਸਾਡਾ ਕੋਈ ਨਾ ਕੋਈ ਸਾਡੀ ਇਨਸਾਫ ਸਾਨੂੰ ਦਿੱਤਾ ਜਾਵੇ ਕਿ ਅਸੀਂ ਗ- ਆਪਣਾ ਘਰ ਆਪਣੇ ਬੱਚਿਆਂ ਨੂੰ ਪਾਲ ਸਕੀਏ।
ਰਾਤ ਕਿੰਨੇ ਵਜੇ ਦੀ ਘਟਨਾ ਹੈਗੀ, ਕਿਸ ਤਰੀਕੇ ਅੱਗ ਲੱਗੀ, ਕੁਝ ਪਤਾ ਲੱਗਾ?
ਰਾਤ ਸਰ ਸਾਢੇ ਨੌ ਵਜੇ ਦੇ ਕਰੀਬ ਅੱਗ ਇਹ- ਇਸ ਸਾਈਡ ਤੋਂ ਆਈ ਹੈ ਸਰ, ਪਤਾ ਕੋਈ ਨਹੀਂ ਲੱਗਾ ਇਹ ਕਿਸ ਟਾਈਮ ਦੇ ਵਿੱਚ ਪੈ ਗਈ ਹੈ। ਪ- ਸਾਰੇ ਚਾਰ ਚੁਫੇਰੇ ਅੱਗ ਘੁੰਮ ਗਈ ਹੈ। ਆਪਣੀ ਜਾਨ ਬਚਾਉਣ ਦਾ ਬੜਾ ਮੁਸ਼ਕਲ ਹੋ ਗਿਆ, ਆਪਣੀ ਜਾਨ ਮ, ਭੱਜ ਕੇ ਬਚਾਈ ਹੈ। ਇੱਕ ਬੰਦਾ ਸੜਿਆ ਵੀ ਹੈਗਾ, ਉਹ ਵਿਚਾਰਾ ਬੜੀ ਮੁਸ਼ਕਲ ਨਾਲ ਬਚਿਆ ਹੈ।
ਕੋਈ ਹੋਰ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਆ। ਤੇ ਬਾਕੀ ਇਹ ਹੈ ਵੀ ਡੰਗਰ ਸਾਡੇ ਲੂਜ਼ ਗਏ, ਘਰ ਘਰ ਦੇ ਵਿੱਚ ਰਿਹਾ ਕੁਛ, ਪੰਜਾਂ ਘਰਾਂ ਦੇ ਵਿੱਚ ਕੁਛ ਨਹੀਂ ਰਿਹਾ, ਸੁਆਹ ਹੋ ਗਿਆ ਜੀ।
ਸਵਾਹ ਹੀ ਹੋ ਗਿਆ ਸਾਰਾ ਜੀ।
ਹਾਂਜੀ।
ਸੋ ਮੇਰੇ ਨਾਲ ਇੱਥੇ ਸਮਾਜ ਸੇਵੀ ਸੋਨੂ ਜੰਡਿਆਲਾ ਵੀ ਪਹੁੰਚੇ ਨੇ। ਜੰਡਿਆਲਾ ਸਾਹਿਬ, ਤੁਸੀਂ ਪਹੁੰਚੇ ਹੋ, ਅ, ਪਰਿਵਾਰ ਦੇ ਨਾਲ ਅੱਜ ਖੜੇ ਹੋ। ਇਹ ਹਾਲਾਤ ਮੈਨੂੰ ਲੱਗਦਾ ਜੇ ਕੋਈ ਮਦਦ ਨਹੀਂ ਕਰ ਸਕਦਾ ਤੇ ਪਰਿਵਾਰ ਨਾਲ ਖੜਨ ਵਾਲਾ ਜ਼ਰੂਰ ਹੁੰਦਾ।
ਬਿਲਕੁਲ ਜੀ, ਹਰ ਜਗ੍ਹਾ ਖੜਾਂਗੇ ਜਿੱਥੇ ਭਰਾ ਕਹੂਗਾ। ਮੈਂ ਤਾਂ ਉਹ ਮੁੰਡੇ ਨੂੰ ਕਹਿ ਦਿੱਤਾ ਵੀ ਪਹਿਲਾਂ ਤੇ ਟੈਂਟ ਲਿਆ ਕੇ ਲਾ ਕੇ ਦਵੇ ਇਹਨਾਂ ਨੂੰ ਇੱਥੇ, ਔਰ ਅੱਜ ਸਰਕਾਰ ਨੂੰ ਸੀਐਮ ਸਾਹਿਬ ਇੱਥੇ ਹੀ ਨੇ, ਆਉਣਾ ਚਾਹੀਦਾ ਇੱਥੇ, ਕਿਉਂਕਿ ਉਹ ਸਾਰੇ ਪ੍ਰੋਗਰਾਮ ਰੱਦ ਕਰਕੇ ਪਹਿਲਾਂ ਇੱਥੇ ਆਉਣ। ਕਿੰਨੇ ਬੇਜ਼ਬਾਨ ਜੀਵ ਸੜ ਗਏ ਜਿਹੜੇ ਆ, ਉਹ ਮੋਟਰਸਾਈਕਲ ਇਹਨਾਂ ਦਾ ਸੜ ਗਿਆ ਤੇ ਰਾਤ ਵਿਚਾਰਿਆਂ ਨੇ ਕਿੱਦਾਂ ਜਾਨ ਬਚਾਈ, ਇੱਥੇ ਕਿੱਦਾਂ ਦੇ ਹਾਲਾਤ ਹੋਣਗੇ। ਔਰ ਚਾਰੇ ਪੰਜੇ ਪਰਿਵਾਰ ਜਿਹੜਾ ਰਿਹਾ ਹੀ ਕੱਖ ਨਹੀਂ ਇਹਨਾਂ ਦਾ, ਤਾਂ ਸਾਰਾ ਕੁਝ ਹੀ ਇਸੇ ਸੁਆਹ ਹੋ ਗਿਆ। ਹੁਣ ਤੇ ਇਹਨਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਖਲੋਣਾ ਚਾਹੀਦਾ। ਇੱਕ ਇਨਸਾਨੀਅਤ ਦੇ ਨਾਤੇ ਜਿਹੜਾ ਵਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੇ ਜੋਗੇ ਵੀ ਹੈਗੇ ਆਪਾਂ ਸਾਰੇ ਜਣੇ ਇਹਨਾਂ ਦੇ ਨਾਲ ਖਲੋਈਏ। ਔਰ ਜਿੱਥੇ ਸਰਕਾਰ ਮਿੰਟੋ ਮਿੰਟ ਮੁਆਵਜ਼ਾ ਦੇ ਦਿੰਦੀ, ਅੱਜ ਮੇਰੇ ਹਿਸਾਬ ਨਾਲ ਨਾ ਤੇ ਇੱਥੇ ਕੋਈ ਆ ਜਿਹੜਾ ਉਹ ਵੇਖਣ ਆਉਂਦੇ ਹੁੰਦੇ ਆ ਪਹਿਲਾਂ ਵੀ ਮਹਿਕਮੇ ਵੱਲੋਂ ਵੀ ਕੀ ਹੋਇਆ ਕੀ ਨਹੀਂ, ਤੇ ਸਾਰਿਆਂ ਨੂੰ ਦਿਖਣ ਡਿਆ, ਜੱਗ ਜ਼ਾਹਰ ਹੀ ਹੈ, ਇਹਦੇ ਵਿੱਚ ਕੋਈ ਕ- ਦੋ ਰਾਇਆ ਨਹੀਂ ਹੈ। ਜੋ ਹੋ ਸਕਦਾ ਮਿੰਟੋ ਮਿੰਟ ਕਰਨ ਇਹਨਾਂ ਦਾ ਮਸਲਾ ਹੱਲ। ਨਾ ਇਹਨਾਂ ਨੂੰ ਵਿਚਾਰਿਆਂ ਨੇ ਕਿੱਥੇ ਰਹਿਣਗੇ, ਬ- ਬਰਸਾਤਾਂ ਦੇ ਦਿਨ ਆ ਤੇ ਆਲੇ ਦੁਆਲੇ ਦੇ ਤੁਸੀਂ ਵੇਖ ਹੀ ਲਏ ਹਾਲਾਤ ਕਿੱਦਾਂ ਦੇ ਆ। ਹੁਣ ਇੱਥੇ ਕਿੱਥੇ ਰਾਤ ਕਿੱਥੇ ਰਹਿਣਾ ਇਹਨਾਂ ਨੇ, ਰੋਟੀ ਪਾਣੀ ਕਿੱਥੋਂ ਬਣਾਉਣਾ ਇਹਨਾਂ ਨੇ? ਜਿਹੜਾ ਇਹਨਾਂ ਦਾ ਕਿੱਤਾ ਸੀਗਾ ਉਹ ਵੀ ਸੜ ਕੇ ਸਵਾਹ ਹੋ ਗਿਆ। ਬੇਜ਼ਬਾਨ ਕਿੱਦਾਂ ਵਿਚਾਰੇ ਤੀਹ ਪੈਂਤੀ ਜਾਨਵਰ ਆ, ਘੋੜਾ ਇਹਨਾਂ ਦਾ ਸੜ ਗਿਆ, ਮੋਟਰਸਾਈਕਲ ਇਹਨਾਂ ਦਾ ਸੜ ਗਿਆ, ਔਰ ਇੱਥੇ ਤੇ ਸਾਰਾ ਕੁਝ ਲੁੱਟਿਆ ਪੁੱਟਿਆ ਗਿਆ ਇਹਨਾਂ ਦਾ। ਔਰ ਅੱਜ ਹਰ ਬੰਦੇ ਨੂੰ ਇਨਸਾਨੀਅਤ ਦੇ ਨਾਤੇ ਜਿਹੜਾ ਵਾ ਇਹਨਾਂ ਨਾਲ ਖਲੋਣਾ ਚਾਹੀਦਾ, ਔਰ ਜਿੰਨੇ ਜੋਗਾ ਵੀ ਕੋਈ ਹੈਗਾ ਆਪੋ ਆਪਣਾ ਯੋਗਦਾਨ ਪਾਵੇ। ਵਾਕਿਆ ਇਨਸਾਨੀਅਤ ਦਾ ਜਿਹੜਾ ਫਰਜ਼ ਆ ਸਾਡਾ ਸਾਰਿਆਂ ਦਾ ਵੀ ਜਦੋਂ ਕਿਤੇ Punjab ਦੀ ਕਿਤੇ ਦੇਸ਼ 'ਚ ਕਿਤੇ ਆਫਤ ਆਉਂਦੀ, ਕੋਈ ਗੱਲ ਹੁੰਦੀ, Punjab ਸਾਰਾ ਉਹਦੇ ਨਾਲ ਖਲੋ ਜਾਂਦਾ। ਅੱਜ ਇਹਨਾਂ ਦੇ ਨਾਲ ਆਣ ਕੇ ਖਲੋਈਏ ਆਪਾਂ, ਇਹ ਆਪਣੇ ਭਰਾ ਵਾ, ਆਪਣੇ ਪਰਿਵਾਰ ਆ ਇਹ ਸਾਰੇ।
ਸੋ ਬਿਲਕੁਲ ਇਹ ਜੋ ਨੁਕਸਾਨ ਹੋਇਆ ਕਦੇ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਹਾਲਾਤ ਦੀ ਜੇਕਰ ਗੱਲ ਕਰ ਲਾਂ ਤਾਂ ਹਾਲਾਤ ਅਜਿਹੇ ਨੇ ਕਿ ਸ਼ਾਇਦ ਵੇਖਿਆ ਵੀ ਨਹੀਂ ਜਾ ਸਕਦਾ ਤੇ ਬਿਆਨ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਤੀਹ ਦੇ ਕਰੀਬ ਡੰਗਰਾਂ ਦਾ ਇਸ ਜਹਾਨ ਤੋਂ ਜਾਣਾ ਅਤੇ ਪੱਚੀ ਦੇ ਕਰੀਬ ਇਸ ਜੋ ਆਲ੍ਹਣੇ ਦੇ ਵਿੱਚ ਡੰਗਰ ਜ਼ਖਮੀ ਹੋਏ ਨੇ, ਉਹਨਾਂ ਦਾ ਇਲਾਜ ਹਜੇ ਚੱਲਦਾ ਪਿਆ। ਫਿਲਹਾਲ ਸਰਕਾਰ ਨੂੰ ਇਹੀ ਅਪੀਲ ਹੈ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜੋ ਇਹਨਾਂ ਦਾ ਰਹਿਣ ਬਸੇਰਾ ਸੀਗਾ ਜਾਂ ਜੋ ਇਹਨਾਂ ਦੀ ਰੋਜੀ ਰੋਟੀ ਜਿੱਥੋਂ ਚੱਲਦੀ ਸੀਗੀ, ਉਹ ਸਭ ਕੁਝ ਸੜ ਕੇ ਤਬਾਹ ਹੋ ਚੁੱਕਿਆ। ਸਰਕਾਰ ਨੂੰ ਇਹੀ ਅਪੀਲ ਹੈ ਕਿ ਇਹਨਾਂ ਪਰਿਵਾਰਾਂ ਦੀ ਜੋ ਵੱਧ ਚੜ੍ਹ ਕੇ ਮਦਦ ਕੀਤੀ ਜਾ ਸਕਦੀ ਹੈ, ਉਹ ਜ਼ਰੂਰ ਤੁਹਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਹੀ ਤੁਹਾਨੂੰ ਚੁਣਿਆ ਆ। ਇਹੀ ਆਮ ਲੋਕ ਨੇ ਜੋ ਤੁਹਾਨੂੰ ਵੋਟਾਂ ਦੇ ਕੇ ਇਸ ਸੱਤਾ ਦੇ ਵਿੱਚ ਲੈ ਕੇ ਆਏ ਨੇ, ਤੇ ਅੱਜ ਤੁਹਾਡਾ ਫਰਜ਼ ਹੈ ਇਹ ਆਮ ਲੋਕਾਂ ਦੇ ਨਾਲ ਖੜਨਾ ਅਤੇ ਆਪਣਾ ਇਹ ਫਰਜ਼ ਪੂਰਾ ਕਰਨਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।